ਨਾਮ ਆ ਭੈਣ ਜੀ?
ਮੇਰਾ ਨਾਮ ਰੇਸ਼ਮ ਕੌਰ ਹੈ, ਪਿੰਡ ਮੇਰਾ ਬੋੜਾ ਗੁੱਜਰ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇੱਥੇ ਇਕੱਠ ਕੀਤਾ?
ਮੈਂ ਵੀਰੇ ਤਾਂ ਇਕੱਠ ਕੀਤਾ, ਮੇਰੀ ਛੱਤ ਡੁੱਬ ਚੁੱਕੀ ਹੈ ਤੇ ਸਤਾਰਾਂ ਦਾ ਕਮਰਾ ਮਤਲਬ ਕਿ ਪੈਣ ਵਾਲਾ ਸੀਗਾ, ਨਹੀਂ ਕੁਝ ਵੀ ਸਰਕਾਰ ਵੱਲੋਂ ਹੋਇਆ ਤੇ ਮਦਦ ਚਾਹੀਦੀ ਹੈ ਸਰਕਾਰ ਤੋਂ ਵੀ ਮੇਰਾ ਕਮਰਾ ਡਿੱਗ ਚੁੱਕਿਆ ਸੀ, ਛੱਤ ਵੀ ਸਾਡੀ ਡਿੱਗ ਚੁੱਕੀ ਹੈ।
ਕੋਈ ਸਰਕਾਰ ਵੱਲੋਂ ਤੁਹਾਨੂੰ ਪਹਿਲਾਂ ਕੋਈ ਕਮਰਾ ਮਿਲਿਆ ਹੈ ਜੀ?
ਨਹੀਂ ਜੀ।
ਕਿਸ ਤਰ੍ਹਾਂ ਦੀ ਮਦਦ ਮੰਗਦੇ ਸਰਕਾਰ ਤੋਂ?
ਸਰਕਾਰ ਤੋਂ ਆਹੀ ਮਦਦ ਮੰਗਦੇ ਆ ਵੀ ਸਾਡਾ ਕਮਰਾ ਪੈ ਜੇ।
ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਪਹੁੰਚੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ, ਜ਼ਿਲ੍ਹਾ ਇੰਚਾਰਜ ਅਧਿਕਾਰ ਸੰਘਰਸ਼ ਪਾਰਟੀ। ਅੱਜ ਅਸੀਂ ਬੂੜਾ ਗੁੱਜਰ ਪਿੰਡ ਨਿਰਮਲ ਸਿੰਘ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਦੀ ਪਿਛਲੇ ਦੋ ਦਿਨ ਪਹਿਲਾਂ ਬਾਰਿਸ਼ ਹੋਈ ਸੀ ਤੇ ਮਕਾਨ ਡਿੱਗ ਗਿਆ ਇਹਨਾਂ ਦਾ। ਕਾਨਿਆਂ ਦੀ ਕੱਚੀ ਛੱਤ ਆ, ਖਸਤਾ ਹਾਲਤ ਆ। ਇਹਨਾਂ ਦਾ ਅੱਜ ਜਾਇਜ਼ਾ ਲਿਆ, ਇਹਨਾਂ ਤੋਂ ਪੁੱਛਿਆ, ਇਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਤੱਕ ਅਸੀਂ ਬਹੁਤ ਪਹੁੰਚ ਕੀਤੀ, ਬੀਟੀਓ ਦਫ਼ਤਰ ਵਗੈਰਾ, ਸਾਡੇ ਕਮਰੇ ਵਗੈਰਾ ਆਏ ਸੀ, ਬਟ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਹਨਾਂ ਦੀ ਸਾਰ ਲਵੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ, ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।
Delhi crime national news, ਨਜ਼ਰ ਸਭ ਪਰ।